ਇੱਕ ਐਪਲੀਕੇਸ਼ਨ ਆ ਆਰਟਿਸਟ ਡਿਜ਼ਾਈਨਰ ਇੱਕ ਪੁਆਇੰਟ ਸੱਤ, ਜਿਸ ਦੇ ਥਰੂ ਆਪਾਂ ਕਰਨਾ ਹੈ ਡਿਜ਼ਾਈਨ ਸੈੱਟ ਕਰਨਾ ਹੈ। ਆਪਾਂ ਹੁਣ ਕਲਰ ਚੇਂਜ ਕਰਾਂਗੇ ਕਿ ਜਿਹੜੇ ਜਿਹੜੇ ਆਪਾਂ ਕਲਰ ਰੱਖਣੇ ਆ, ਕਿੰਨੇ ਕਲਰ ਰੱਖਣੇ ਇਹਦੇ ਵਿੱਚ। ਡੁਪਲੀਕੇਟ ਕਰ ਲਿਆ ਹੋਇਆ ਹੈ। ਡੁਪਲੀਕੇਟ ਕਰਕੇ ਆ ਵੇਖੋ ਜੀ, ਆਪਣਾ ਪੌਂਚਾ ਪੂਰਾ ਰੈਡੀ ਹੋ ਚੁੱਕਿਆ ਜਿੰਨਾ ਆਪਾਂ ਨੂੰ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ C M K embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਕਸਟਮਰ ਦੀ ਡਿਮਾਂਡ ਸੀ ਕਿ ਸਾਨੂੰ ਇਹ ਵਾਲਾ ਡਿਜ਼ਾਈਨ ਸਾਡੇ ਸੂਟ ਤੇ ਰੈਡੀ ਕਰਕੇ ਦਿਓ। ਹੁਣ ਆਪਾਂ ਇਹ ਡਿਜ਼ਾਈਨ ਇਹ ਪਲੇਨ ਸੂਟ ਦੇ ਉੱਪਰ ਕਰਾਂਗੇ ਜੀ ਰੈਡੀ।
ਕਸਟਮਰ ਦੇ ਮੇਚੇ ਦੇ ਅਕੋਰਡਿੰਗ, ਮੈਜ਼ਰਮੈਂਟ ਦੇ ਅਕੋਰਡਿੰਗ ਉਹਨਾਂ ਦੇ ਸੈੱਟ ਕਰਨਾ ਹੈ। ਇਹ ਜੀ ਆਪਣੇ ਕੋਲ ਪੀਸੀ ਦੇ ਵਿੱਚ ਆ ਜਾਂਦੀ ਹੈ ਇੱਕ ਐਪਲੀਕੇਸ਼ਨ ਆ ਆਰਟਿਸਟ ਡਿਜ਼ਾਈਨਰ ਇੱਕ ਪੁਆਇੰਟ ਸੱਤ, ਜਿਸ ਦੇ ਥਰੂ ਆਪਾਂ ਕਰਨਾ ਹੈ ਡਿਜ਼ਾਈਨ ਸੈੱਟ ਕਰਨਾ ਹੈ। ਲਓ ਜੀ, ਹੁਣ ਆਪਾਂ ਡਿਜ਼ਾਈਨ ਸੈੱਟ ਕਰਾਂਗੇ, ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਡਿਜ਼ਾਈਨ ਸੈੱਟ ਕਰਨਾ ਹੈ। ਪਹਿਲਾਂ ਆਪਾਂ ਫਰੇਮ ਦੇਖ ਲੈਣਾ ਕਿ ਸਾਡਾ ਫਰੇਮ ਜਿਹੜੇ ਫਰੇਮ ਤੇ ਅਸੀਂ ਬਣਾਉਣਾ ਹੈ ਉਹੀ ਹੈ। ਲਓ ਜੀ, ਸਾਡਾ ਫਰੇਮ ਉਹੀ ਹੈ, ਡਨ, ਇਹ ਵੀ ਚੀਜ਼ ਡਨ ਹੈ। ਫਿਰ ਨੈਕਸਟ ਆਪਾਂ ਜਾਣਾ ਹੈ ਸ਼ੀਟ ਦੇ ਉੱਪਰ। ਸ਼ੀਟ ਦੇ ਉੱਪਰ ਗਏ, ਜਿਹੜੇ ਆਪਾਂ ਡਿਜ਼ਾਈਨ ਸੇਵ ਕੀਤਾ ਹੈ ਪੀਸੀ ਦੇ ਵਿੱਚ, ਉਹ ਤੁਹਾਨੂੰ ਮੈਂ ਸਾਰੀ ਲੌਂਗ ਵੀਡੀਓ ਹੋਰ ਦੱਸਾਂਗੇ ਕਿ ਕਿਵੇਂ ਆਪਾਂ ਸੇਵ ਕਰਦੇ ਹਾਂ। ਸਾਰੀਆਂ ਵੀਡੀਓ ਤੁਹਾਨੂੰ ਬਹੁਤ ਜਲਦੀ ਦਵਾਂਗੇ, ਪਰ ਇਸ ਕਰਕੇ ਹੁਣ ਅਸੀਂ ਤੁਹਾਨੂੰ ਸ਼ਾਰਟ ਵਿੱਚ ਹੀ ਦੱਸਦੇ ਪਏ ਹਾਂ ਕਿ ਫਰੋਮ ਫਾਈਲ ਦੇ ਵਿੱਚੋਂ ਆਪਾਂ ਜਿਹੜਾ ਸੇਵ ਕੀਤਾ ਹੋਇਆ ਡਿਜ਼ਾਈਨ ਲੈਣਾ ਹੈ ਦਿਸ ਪੀਸੀ। ਜੀ ਆਪਾਂ ਫਰੋਮ ਫਾਈਲ ਦੇ ਵਿੱਚ ਜਿਹੜਾ ਡਿਜ਼ਾਈਨ ਸੇਵ ਕੀਤਾ ਸੀਗਾ ਉਹ ਆਪਾਂ ਕੱਢ ਲਿਆ ਹੋਇਆ ਹੈ। ਇਹ ਜੀ ਡਿਜ਼ਾਈਨ ਹੈ ਆਪਣਾ। ਹੁਣ ਆਪਾਂ ਇਹਨੂੰ ਸ਼ੀਟ ਦੇ ਉੱਪਰ ਖੜਾਂਗੇ। ਸ਼ੀਟ ਦੇ ਉੱਪਰ ਖੜਨ ਲਈ ਆਪਾਂ ਪਹਿਲਾਂ ਇਹ ਖੜਾਂਗੇ, ਇਹਨੂੰ ਓਪਨ ਕਰਾਂਗੇ। ਇਹ ਜੀ ਆਪਣਾ ਆ ਗਿਆ। ਹੁਣ ਆਪਾਂ ਦੂਸਰਾ ਵੀ ਲੈ ਆਈਏ ਡਿਜ਼ਾਈਨ, ਜੋ ਕਿ ਦੂਸਰੀ ਫਾਈਲ ਦਿੱਤੀ ਹੋਈ ਸੀ, ਉਹ ਵੀ ਆ ਗਈ। ਆ ਜੀ ਆਪਣਾ ਹੈਗਾ ਇਹ ਡਿਜ਼ਾਈਨ। ਇਹਨੂੰ ਆਪਾਂ ਹੁਣ ਕਲਰ ਚੇਂਜ ਕਰਾਂਗੇ ਕਿ ਜਿਹੜੇ ਜਿਹੜੇ ਆਪਾਂ ਕਲਰ ਰੱਖਣੇ ਆ, ਕਿੰਨੇ ਕਲਰ ਰੱਖਣੇ ਇਹਦੇ ਵਿੱਚ, ਉਹ ਆਪਾਂ ਕਰਾਂਗੇ। ਜਿਵੇਂ ਕਿ ਆਪਾਂ ਇਸ ਗਰੁੱਪ ਹੋਇਆ ਹੈ, ਇਹਨੂੰ ਆਪਾਂ ਅਨਗਰੁੱਪ ਕਰ ਲਾਂਗੇ ਇਹਨਾਂ ਦੇ ਕਲਰ ਚੇਂਜ ਕਰਨ ਲਈ। ਹੁਣ ਆਪਾਂ ਇਹਦਾ ਕਲਰ ਚੇਂਜ ਕਰਾਂਗੇ ਸ਼ੇਡ ਦਾ। ਸ਼ੇਡ ਦਾ ਪਿੰਕ ਕਲਰ ਹੀ ਮੈਂ ਚਾਹੁੰਦੀ ਹਾਂ ਕਿ ਇਹਦਾ ਕਲਰ ਜਿਹੜਾ ਹੈ ਉਹ ਵਾਈਟ ਹੋ ਜੇ, ਆਪਾਂ ਵਾਈਟ ਕਰ ਦਾਂਗੇ। ਦੂਸਰਾ ਆਪਾਂ ਚਾਹੁੰਦੇ ਹਾਂ ਕਿ ਇਹਦਾ ਕਲਰ ਯੈਲੋ ਕਰ ਦਈਏ। ਇਹ ਜੀ ਆਪਣਾ ਯੈਲੋ ਕਲਰ ਹੋ ਗਿਆ। ਤੇ ਇੱਧਰ ਆਪਣੇ ਸਾਈਡ ਤੇ ਦਿੰਦੇ ਵੀ ਆ ਉਹ ਕਲਰ ਕਿ ਆਪਾਂ ਆਸਾਨੀ ਦੇ ਨਾਲ ਇੱਥੋਂ ਸਿਲੈਕਟ ਕੀਤਾ ਤੇ ਆਪਾਂ ਉਸ ਚੀਜ਼ ਦਾ ਕਲਰ ਕਰ ਲਿਆ। ਜਿਸ ਤਰ੍ਹਾਂ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਉਸ ਤਰ੍ਹਾਂ ਹੀ ਕਲਰ ਚੇਂਜ ਕਰ ਸਕਦੇ ਹੋ ਇਹਦੇ ਵਿੱਚ। ਤੇ ਹੁਣ ਇਹ ਸਾਡਾ ਹੋ ਗਿਆ ਹੈ, ਡਿਜ਼ਾਈਨ ਸੈੱਟ ਹੋ ਗਿਆ ਹੈ। ਹੁਣ ਆਪਾਂ ਇਹਨੂੰ ਕਰ ਲਾਂਗੇ ਡੁਪਲੀਕੇਟ, ਸਿਲੈਕਟ ਕਰਕੇ ਗਰੁੱਪ ਕਰਕੇ ਪਹਿਲਾਂ ਗਰੁੱਪ ਕਰ ਲਈਏ। ਗਰੁੱਪ ਕਰਕੇ ਸਿਲੈਕਟ ਕਰਕੇ ਡੁਪਲੀਕੇਟ ਕੀਤਾ। ਡੁਪਲੀਕੇਟ ਆਪਾਂ ਇਸ ਕਰਕੇ ਕਰਨਾ ਹੈ ਕਿਉਂਕਿ ਜਿੰਨਾ ਆਪਣਾ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਰੱਖਣਾ ਹੈ, ਇਸ ਨੂੰ ਰੈਡੀ ਕਰਨਾ ਹੈ, ਉਹ ਫਿਰ ਡੁਪਲੀਕੇਟ ਕਰਕੇ ਆਪਣਾ ਸੇਮ ਬਣਦਾ ਜਾਏਗਾ ਡਿਜ਼ਾਈਨ।
ਫਿਰ ਫਿਰ ਡੁਪਲੀਕੇਟ ਕੀਤਾ। ਫਿਰ ਆਪਾਂ ਜੇ ਆਪਾਂ ਸ਼ਾਰਟਕਟ ਤਰੀਕੇ ਦੇ ਨਾਲ ਕਰਨਾ ਹੈ ਤੇ ਆਪਾਂ ਸਾਰਾ ਹੀ ਗਰੁੱਪ ਕਰਕੇ ਦੋਵੇਂ ਜਿਹੜੇ ਆਪਾਂ ਕੀਤੇ ਹੋਏ ਆ, ਡਿਜ਼ਾਈਨ ਰੈਡੀ ਕੀਤਾ ਹੋਇਆ ਜਿਹੜਾ, ਉਹਨੂੰ ਆਪਾਂ ਸਿਲੈਕਟ ਕਰਕੇ ਸਾਰੇ ਨੂੰ ਤੇ ਉਹਦਾ ਆਪਾਂ ਕਰ ਲਾਂਗੇ ਗਰੁੱਪ। ਗਰੁੱਪ ਕੀਤਾ, ਸਿਲੈਕਟ ਆਲ ਕਰਕੇ ਗਰੁੱਪ ਕਰ ਲਿਆ। ਫਿਰ ਆਪਾਂ ਇਹੀ ਡੁਪਲੀਕੇਟ ਸਾਰਾ ਕਰਕੇ ਨਾਲ ਅਟੈਚ ਕਰ ਦਾਂਗੇ ਤੇ ਆਪਣਾ ਹੋ ਜਾਏਗਾ ਰੈਡੀ ਘੇਰਾ। ਲਓ ਜੀ, ਇਹ ਜੀ ਆਪਣਾ ਘੇਰਾ ਰੈਡੀ ਹੋ ਚੁੱਕਿਆ ਹੈ। ਹੁਣ ਜਿੰਨਾ ਆਪਾਂ ਨੂੰ ਚਾਹੀਦਾ ਹੈ ਆਪਾਂ ਦੇਖ ਲੈਂਦੇ ਹਾਂ, ਉਨਾ ਹੈਗਾ ਹੈ, ਨਹੀਂ ਤੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹਨੂੰ ਸਿਲੈਕਟ ਕਰਕੇ ਵੇਖ ਲਈਏ ਇਹ ਕਿੰਨਾ ਹੈ। ਇਹ ਜੀ ਆ ਪੱਚੀ ਪੁਆਇੰਟ ਸੱਤਰ, ਪਰ ਆਪਾਂ ਨੂੰ ਚਾਹੀਦਾ ਕਿੰਨਾ ਹੈ? ਚੌਵੀ। ਵਿਡਥ ਇਹਦੀ ਕਿੰਨੀ ਚਾਹੀਦੀ ਆਪਾਂ ਨੂੰ? ਚੌਵੀ। ਇਸ ਕਰਕੇ ਆਪਾਂ ਐਡਿਟ ਕਰਕੇ ਇਹਨੂੰ ਆਪਾਂ ਛੋਟਾ ਕਰ ਲਾਂਗੇ। ਜਿਹੜਾ ਗਰੁੱਪ ਕੀਤਾ ਸੀ ਉਹਨੂੰ ਅਨਗਰੁੱਪ ਕਰ ਲਈਏ, ਕਿਉਂਕਿ ਆਪਾਂ ਸਟਿਚਸ ਉਹਦੇ ਸਟਿਚਸ ਜਿਹੜੇ ਆ ਉਹ ਕੱਟ ਕਰਨੇ ਨੇ। ਅਨਗਰੁੱਪ ਕਰ ਦਿੱਤਾ। ਹੁਣ ਆਪਾਂ ਆਨੇ ਹਾਂ ਕਿ ਇਹ ਚੀਜ਼ ਆਪਾਂ ਆਪਣੇ ਲਈ ਇਹ ਜ਼ਿਆਦਾ ਹੈ, ਇਸ ਕਰਕੇ ਆਪਾਂ ਇਹ ਕੱਟ ਦਾਂਗੇ। ਸਿੱਧਾ ਸ਼ਾਰਟਕਟ ਵੀ ਆਪਾਂ ਕੱਟ ਸਕਦੇ ਹਾਂ ਇੱਦਾਂ। ਜੇ ਆਪਾਂ ਇਕੱਲੇ ਸਟਿਚਸ ਕੱਟਣੇ ਆ, ਉਹਦੀ ਆਪਾਂ ਤੁਹਾਨੂੰ ਅਲੱਗ ਵੀਡੀਓ ਪਾਵਾਂਗੇ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਪੂਰਾ ਇਹਨੂੰ ਸਿਲੈਕਟ ਕਰਕੇ ਇਹ ਕਿੰਨਾ ਹੋ ਗਿਆ। ਪੂਰਾ ਸਿਲੈਕਟ ਕਰਕੇ ਵੇਖ ਲਈਏ। ਇਹ ਹੋ ਗਿਆ ਹੈ ਜੀ ਆਪਣਾ ਚੌਵੀ ਪੁਆਇੰਟ ਅੱਠ, ਕਿ ਮੀਨਸ ਇਹ ਆਪਣਾ ਡਿਜ਼ਾਈਨ ਹੋ ਗਿਆ ਰੈਡੀ ਘੇਰੇ ਦਾ। ਹੁਣ ਆਪਾਂ ਬਣਾਵਾਂਗੇ ਜੀ ਬਾਹਾਂ। ਬਾਹਾਂ ਦਾ ਵੀ ਇੱਕ ਆਪਾਂ ਹਿੱਸਾ ਇਹਦੇ ਵਿੱਚੋਂ ਲੈ ਲਾਂਗੇ, ਕਿਉਂਕਿ ਆਪਾਂ ਇਹ ਡਿਜ਼ਾਈਨ ਸੈੱਟ ਕੀਤਾ ਹੋਇਆ ਹੈ, ਕਲਰ ਆਪਾਂ ਇਹਦੇ ਸਿਲੈਕਟ ਕੀਤੇ ਹੋਏ ਸਾਰੇ।
ਆ ਜੀ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਘੇਰੇ ਦੇ ਵਿੱਚ ਡਿਜ਼ਾਈਨ ਪਾਇਆ ਸੀਗਾ ਉਹੀ ਆਪਾਂ ਬਾਜ਼ੂ ਤੇ ਪਾਉਣਾ ਹੈ। ਜਿਹੜਾ ਆਪਾਂ ਵੱਡਾ ਫਲਾਵਰ ਸੀਗਾ ਜਿਹੜਾ ਆਪਣਾ, ਜਿਹਦੇ ਵਿੱਚ ਕੋਈ ਕੱਟ ਵੱਢ ਨਹੀਂ ਕੀਤਾ ਸੀਗਾ, ਉਹ ਲੈ ਲੈਣਾ ਹੈ। ਫਿਰ ਉਹਨੂੰ ਹੀ ਆਪਾਂ ਡੁਪਲੀਕੇਟ ਕਰਕੇ ਤੇ ਆਪਣਾ ਜਿਹੜਾ ਵਾ ਬਾਂਹ ਦਾ ਡਿਜ਼ਾਈਨ ਤਿਆਰ ਹੋ ਜਾਏਗਾ। ਆਹ ਵੇਖੋ, ਅਸੀਂ ਡੁਪਲੀਕੇਟ ਕਰਕੇ ਨੀਚੇ ਰੱਖਿਆ ਹੋਇਆ ਹੈ। ਆਹ ਵੇਖੋ ਜੀ, ਇਹਨੂੰ ਆਪਾਂ ਡੁਪਲੀਕੇਟ ਕੀਤਾ ਸੀ, ਫਿਰ ਆਪਾਂ ਇਹਨੂੰ ਅਟੈਚ ਕਰ ਲਿਆ। ਇਹ ਪੂਰਾ ਆਪਣੀ ਬਾਂਹ ਜੀ ਰੈਡੀ ਹੋ। ਦਸ ਇੰਚ ਦੀ ਚਾਹੀਦੀ ਸੀ ਆਪਾਂ ਨੂੰ, ਪਰ ਆਪਾਂ ਦੋ ਇੰਚ ਇਸ ਕਰਕੇ ਵੱਡੀ ਰੱਖੀ ਆ ਕਿਉਂਕਿ ਆਪਾਂ ਨੂੰ ਕਢਾਈ ਦੋ ਇੰਚ ਵੱਡੀ ਹੀ ਕਰਨੀ ਚਾਹੀਦੀ ਆ, ਕਿਉਂਕਿ ਕੋਈ ਕੱਟ ਵੱਢ ਕਰਨੀ ਹੋਵੇ ਤੇ ਕੋਈ ਇਸ਼ੂ ਨਹੀਂ ਹੁੰਦਾ। ਇਸ ਕਰਕੇ ਆਪਾਂ ਨੂੰ ਕਢਾਈ ਵੱਡੀ ਹੀ ਕਰਨੀ ਚਾਹੀਦੀ, ਦੋ ਇੰਚ, ਮੋਸਟਲੀ ਦੋ ਇੰਚ ਹੀ ਆਪਾਂ ਨੂੰ ਰੱਖਣੀ ਚਾਹੀਦੀ ਹੈ ਵੱਡੀ। ਇਹ ਜੀ ਆਪਣਾ ਹੋ ਗਿਆ ਬਾਜੂ ਰੈਡੀ। ਸਲਵਾਰ ਦੇ ਪੌਂਚੇ ਤਿਆਰ ਕੀਤੇ ਹੋਏ ਆ ਜੀ ਅਸੀਂ। ਇੱਧਰ ਵੇਖੋ ਜੀ, ਇਹ ਕੱਟ ਵਰਕ ਇਸ ਡਿਜ਼ਾਈਨ ਵਿੱਚ ਨਹੀਂ ਹੈਗਾ ਸੀ, ਇਹ ਹੀ ਇੱਕ ਫਲਾਵਰ ਸੀਗਾ, ਇਹਨੂੰ ਅਸੀਂ ਡੁਪਲੀਕੇਟ ਕਰ ਕਰਕੇ ਅਟੈਚ ਕੀਤਾ ਹੋਇਆ ਹੈ ਤੇ ਕੱਟ ਵਰਕ ਅਸੀਂ ਕਿਸੇ ਹੋਰ ਡਿਜ਼ਾਈਨ ਦਾ ਚੱਕ ਕੇ ਇਹਦੇ ਨਾਲ ਅਟੈਚ ਕੀਤਾ ਹੋਇਆ ਜੀ। ਫਿਰ ਹੁਣ ਅਸੀਂ ਇਹਨੂੰ ਡੁਪਲੀਕੇਟ ਕਰਕੇ ਤੇ ਫਿਰ ਆਪਣੀ ਜਿੰਨੀ ਮੈਜ਼ਰਮੈਂਟ ਦੇ ਅਕੋਰਡਿੰਗ ਪੌਂਚਾ ਰੈਡੀ ਕਰ ਲਾਂਗੇ।
ਡੁਪਲੀਕੇਟ ਕਰ ਲਿਆ ਹੋਇਆ ਹੈ। ਡੁਪਲੀਕੇਟ ਕਰਕੇ ਆ ਵੇਖੋ ਜੀ, ਆਪਣਾ ਪੌਂਚਾ ਪੂਰਾ ਰੈਡੀ ਹੋ ਚੁੱਕਿਆ ਜਿੰਨਾ ਆਪਾਂ ਨੂੰ ਚਾਹੀਦਾ ਸੀ ਮੈਜ਼ਰਮੈਂਟ ਦੇ ਅਕੋਰਡਿੰਗ। ਆ ਦੇਖੋ ਜੀ, ਚੌਦਾਂ ਪੁਆਇੰਟ ਤਿੰਨ ਇੱਕ ਹਾਈਟ ਹੋ ਗਈ ਆ ਜੀ ਇਹਦੀ। ਲੰਬਾਈ ਆਪਾਂ ਨੂੰ ਚੌਦਾਂ ਪੁਆਇੰਟ ਤੀਹ ਚਾਹੀਦੀ ਸੀ, ਬਟ ਕੋਈ ਨਾ, ਇਕੱਤੀ ਹੋ ਗਈ ਆ, it's okay, ਇੰਨਾ ਕੁ ਚੱਲ ਜਾਂਦਾ ਹੈ। ਚਾਹੀਦੀ ਆਪਾਂ ਨੂੰ ਘੱਟ ਹੀਗੀ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਹੈ ਕਿ ਆਪਾਂ ਨੂੰ ਦੋ ਇੰਚ ਵੱਧ ਹੀ ਰੱਖਣਾ ਚਾਹੀਦਾ ਹੈ, ਇਸ ਕਰਕੇ ਆਪਾਂ ਦੋ ਇੰਚ ਇਸ ਨੂੰ ਵੱਧ ਹੀ ਰੱਖਿਆ ਹੋਇਆ। ਡਿਜ਼ਾਈਨ ਆਪਾਂ ਦੋ ਇੰਚ ਵੱਧ ਹੀ ਰੈਡੀ ਕੀਤਾ ਹੋਇਆ। ਹੁਣ ਆਪਾਂ ਇਹਨੂੰ ਸੇਵ ਕਰਾਂਗੇ। ਫਾਈਲ ਤੇ ਗਏ ਆ, ਫਾਈਲ ਤੇ ਜਾ ਕੇ ਐਕਸਪੋਰਟ ਕੀਤਾ। ਐਕਸਪੋਰਟ ਤੇ ਆਉਂਦੀ ਹੈ ਯੂ ਐਸ ਬੀ ਦੀ ਆਪਸ਼ਨ, ਉਹਨੂੰ ਕਲਿੱਕ ਕਰਾਂਗੇ। ਫਿਰ ਯੂ ਐਸ ਬੀ ਦੀ ਆਪਸ਼ਨ ਆਉਂਦੀ ਹੈ, ਉਹਨੂੰ ਕਲਿੱਕ ਕੀਤਾ। ਫਿਰ ਆਪਾਂ ਉਸੇ ਨਾਮ ਤੇ ਹੀ ਸੇਵ ਕਰਾਂਗੇ ਜਿਹੜੇ ਨਾਮ ਤੇ ਆਪਾਂ ਕੰਪਿਊਟਰ ਦੇ ਵਿੱਚ ਸੇਵ ਕੀਤਾ ਹੋਇਆ। ਲਓ ਜੀ, ਆਪਣਾ ਡਿਜ਼ਾਈਨ ਸੇਵ, ਉਹਨਾਂ ਨੇ ਆਪਸ਼ਨ ਦਿਖਾਈ ਹੋਈ ਹੈ ਕਿ ਤੁਹਾਡਾ ਜਿਹੜਾ ਇਹ ਡਿਜ਼ਾਈਨ ਸੇਵ ਹੋ ਚੁੱਕਾ ਹੈ। ਤੇ ਤੁਹਾਨੂੰ software ਦੇ ਰਿਗਾਰਡਿੰਗ ਹਰ ਵੀਡੀਓ ਬਹੁਤ ਜਲਦੀ ਦੱਸਾਂਗੇ, ਦਿਖਾਵਾਂਗੇ ਕਿ software ਨੂੰ ਯੂਜ਼ ਕਰਕੇ ਕਿਸ ਤਰ੍ਹਾਂ ਆਪਾਂ ਸੂਟ ਕੱਢਦੇ ਹਾਂ, ਕਿਵੇਂ ਆਪਾਂ ਵਰਕ ਕਰਦੇ ਹਾਂ ਸੂਟ ਦਾ, ਸਾਰਾ ਤੁਹਾਨੂੰ ਬਹੁਤ ਜਲਦੀ ਦੱਸਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਸਾਨੂੰ ਇਸ ਰਿਗਾਰਡਿੰਗ ਤੇ ਵੀਡੀਓ ਚਾਹੀਦੀ ਹੈ, ਆਪਾਂ ਉਸ ਰਿਗਾਰਡਿੰਗ ਤੇ ਵੀਡੀਓ ਪਾ ਦਿਆ ਕਰਾਂਗੇ ਤੁਹਾਨੂੰ।